ਸੰਜਨਗੁਰ ਸੂਰਮਾ ਵੱਡ ਜੋਦਾਬਾ ਪਰ ਉਪਤ ਹੈ ਮੇਰੀ ਪੀਰੀ ਦੇ ਮਾਲਕ 6ਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰगोबिंद ਜੀ ਮਹਾਰਾਜ ਅਤੇ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਉਹਨਾਂ ਦੇ ਦਰਕਰ ਦੇ ਚਰਨਾਂ ਦੇ ਵਿੱਚ ਅਸੀਂ ਸਾਰੇ ਜਾਨੇ ਬੈਠੇ ਆ ਸਿੱਖ ਧਰਮ ਇੱਕ ਵਿਲੱਖਣ ਧਰਮ ਆ ਹੋਰ ਸਿੱਖ ਧਰਮ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਗੱਲ ਕਰਦਾ ਮਨੁੱਖਤਾ ਨੂੰ ਗਲੇ ਲਗਾਉਣ ਦੀ ਗੱਲ ਕਰਦਾ ਔਰ ਇਹਦੇ ਲਈ ਜਿਹੜੀਆਂ ਸਾਡੀਆਂ ਸੰਸਥਾਵਾਂ ਵਾਂ ਉਹਨਾਂ ਵੱਲੋਂ ਬੜੇ ਸੋਹਣੇ ਉਪਰਾਲੇ ਪੂਰੇ ਸੰਸਾਰ ਦੇ ਵਿੱਚ ਕੀਤੇ ਜਾਂਦੇ ਪਰ ਕਿਉਂਕਿ ਆਪਾਂ ਸਭ ਜਾਣਦੇ ਹਾਂ ਉਹ ਲਣੰਦਰ ਸਭ ਕੋ ਆ ਭੁੱਲ ਗੁਰੂ ਕਰਤਾਰ ਬੰਦਾ ਕੋਈ ਵੀ ਇਹ ਗਲਤੀ ਕਰ ਸਕਦਾ ਗੁਰੂ ਤੇ ਰੱਬ ਕਦੀ ਗਲਤੀ ਨਹੀਂ ਕਰਦਾ। ਤੋਂ ਜਦੋਂ ਕੋਈ ਗੁਰੂ ਨਾਨਕ ਨਾਮ ਲੇਵਾ ਭੁੱਲ ਕਰਦਾ ਵਾ ਗਲਤੀ ਕਰਦਾ ਵਾ ਤਾਂ ਸਿੱਖਾਂ ਦਾ ਸਰਵੋੱਚਾ ਸ੍ਰੀ ਅਕਾਲ ਤਖਤ ਸਾਹਿਬ ਔਰ ਖਾਸ ਕਰਕੇ ਗਲਤੀ ਕਰਨ ਵਾਲਾ ਕੋਈ ਅ ਰਾਜ ਸੱਤਾ ਦੇ ਉੱਤੇ ਅਧਦੇ ਤੇ ਹੋਵੇ ਤਾਂ ਫਿਰ ਅਕਾਲ ਤਖਤ ਸਾਹਿਬ ਦਾ ਹੋਰ ਫਰਜ਼ ਹੋ ਜਾਂਦਾ ਵੀ ਉਹਨਾਂ ਦੇ ਕੋਲੋਂ ਇਹਦੇ ਬਾਰੇ ਪੋਸ਼ਣ ਇਸ ਕੀਤੀ ਜਾਵੇ ਤਾਂ ਪਿਛਲੇ ਸਮੇਂ ਤੋਂ ਜੋ ਵੀ ਚੱਲ ਰਿਹਾ ਸੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਉਹ ਅੱਜ ਆਪਣਾ ਸਪਸ਼ਟੀਕਰਨ ਦੇਣਾ ਸਕਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਆਏ ਆ ਔਰ ਕਾਫੀ ਲੰਮਾ ਸਮਾਂ ਇੱਥੇ ਉਹ ਬੈਠੇ ਉਹਨਾਂ ਦੇ ਨਾਲ ਜਿਹੜੇ-ਜਿਹੜੇ ਵੀ ਮਸਲਿਆਂ ਦੀ ਗੱਲ ਸੀ ਸਿੱਖ ਰਹਿਤ ਮਰਿਆਦਾ ਦੀ ਗੱਲ ਸੀ ਜਿਹਨੂੰ ਪੰਥ ਨੇ ਬਣਾਇਆ ਔਰ ਜਿਹੜੀ ਦੁਨੀਆ ਭਰ ਦੇ ਵਿੱਚ ਵਸਦੇ ਜਿਹੜੇ ਸਿੱਖ ਵਾ ਉਹਦੇ ਮੁਤਾਬਕ ਆਪਣਾ ਸੱਭਿਆਚਾਰ ਕਲਚਰ ਵੀ ਤੈਅ ਕਰਦੇ ਫਿਰ ਦਸਵੰਦ ਦੀ ਗੱਲ ਆ ਕਿਉਂਕਿ ਆਪਾਂ ਸਭ ਜਾਣਦੇ ਘਾਲ ਖਾਏ ਕਿਸ ਹੱਥੋਂ ਦੇ ਨਾਨਕ ਰਾਹ ਪਛਾਣੇ ਸੀ ਗੋਲਕ ਗੁਰੂ ਦੀ ਜਿਹੜੀ ਆਏ ਪੜਦੇ ਕੱਜ ਦੀ ਆ ਕਈ ਵਾਰੀ ਬੰਦਾ ਉਹਨੇ 1 ਰੁਪਈਆ ਵੀ ਭੇਟਾ ਕਰਨਾ ਵਾ ਤੇ ਗੋਲਕ ਚ ਪਾ ਸਕਦਾ ਉਹਦੀ ਗੁਰੂ ਪ੍ਰਤੀ ਸ਼ਰਧਾ ਭਾਵ ਨਹੀਂ ਭਗਤ ਭਾਏ ਕੌਡੀ ਅਗਰ ਭਾਗ ਰੱਖ ਹੈ ਤਾਹੇ ਗੁਰ ਸਰਬ ਨਿਧਾਨਦਾਨ ਦੇਤ ਹੈ। ਬਾਕੀ ਗੋਲਕ ਦੇ ਵਿੱਚ ਸ਼ਰਧਾ ਹੰਦੀ ਆ ਇੱਥੇ ਗੁਰੂ ਕੇ ਲੰਗਰ ਚੱਲਦੇ ਆ। ਇਹੋ ਜੇ ਮਸਲੇ ਸੀ ਰਹਿਤ ਮਰਿਆਦਾ ਦਾ ਮਸਲਾ ਸੀ। ਪਿਛਲੀਆਂ ਕੁਝ ਵੀਡੀਓ ਦੀ ਗੱਲ ਸੀ। ਉਹਦੇ ਸੰਬੰਧੀ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਉਹਨਾਂ ਨੇ ਬਹੁਤ ਇੱਥੇ ਪਹੁੰਚ ਕੇ ਤੇ ਆਪਣੇ ਹਰ ਸਪਸ਼ਟੀਕਰਨ ਜਿਹੜਾ ਦਿੱਤਾ ਵਾ ਉਹ ਪਰਖ ਲਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਪੰਜ ਸਿੰਘ ਸਾਹਿਬਾਨ ਦੀ ਕਟਰਤਾ ਹੋਗੀ ਉਹਨਾਂ ਦੇ ਸਪਸ਼ਟੀਕਰਨ ਨੂੰ ਪੰਜ ਸਿੰਘ ਸਾਹਿਬਾਨ ਦੀ ਕਟਰਤਾ ਦੇ ਵਿੱਚ ਵਿਚਾਰਿਆ ਜਾਊਗਾ। ਬਾਕੀ ਇੱਕ ਵੀਡੀਓ ਜਿਹੜੀ ਚੱਲ ਰਹੀ ਹੈ ਉਹਦਾ ਮਸਲਾ ਵਾ। ਦੇਸ਼ਾਂ ਵਿਦੇਸ਼ਾਂ ਚੋਂ ਸ਼ਿਕਾਇਤਾਂ ਆਈਆਂ ਤੇ ਮੈਂ ਉਹਨਾਂ ਨੂੰ ਆਖਿਆ ਸੀ ਭਈ ਤੁਸੀਂ ਆਪਣੀਆਂ ਕੋਈ ਦੋ ਲੈਬਾਂ ਜਾਂ ਜਿਹੜੀਆਂ ਵੀ ਉਹ ਦੱਸੋ ਅਸੀਂ ਉਹਨਾਂ ਲੈਬਾਂ ਦੇ ਵਿੱਚੋਂ ਹੀ ਇਹ ਜਿਹੜੀ ਹੈਗੀ ਆ ਵੀਡੀਓ ਇਹਦਾ ਸੱਚ ਸਾਹਮਣੇ ਆਉਣਾ ਚਾਹੀਦਾ ਇਹ ਉਹਦੀ ਫੋਰੈਂਸਿਕ ਜਾਂਚ ਜਿਹੜੀ ਉਹ ਕਰਵਾ ਕੇ ਤਾਂ ਕਿ ਸੱਚ ਸਾਹਮਣੇ ਆ ਸਕੇ ਬਾਕੀ ਇਹ ਸ਼੍ਰੀ ਅਕਾਲ ਤੱਕ ਸਭ ਕਿਸੇ ਨਾਲ ਵੈਰ ਨਹੀਂ ਰੱਖਣਾ ਜੋ ਸ਼ਰਨ ਆਵੇ ਤਿਸ ਕੰਠ ਲਾਏ ਇਹ ਬਿਰਦ ਸੁਆਮੀ ਸੰਦਾ ਹਰ ਇੱਕ ਨੂੰ ਆਪਣੀ ਜਦੋਂ ਪੁੱਛਿਆ ਜਾਂਦਾ ਕੋਈ ਬੰਦਾ ਆਪਣਾ ਪੱਖ ਰੱਖਦਾ ਤਾਂ ਗੁਰੂ ਘਰ ਦੇ ਵਿੱਚ ਆਉਣਾ ਨਿਮਰਤਾ ਗੁਰੂ ਘਰ ਦੇ ਵਿੱਚ ਆਉਣਾ ਗੁਰੂ ਪ੍ਰਤੀ ਸਮਰਪਣਾ ਤੋ ਅੱਜ ਵੱਖ-ਵੱਖ ਮਸਲਿਆਂ ਦੇ ਉੱਤੇ ਸਰਦਾਰ ਭਗਵੰਤ ਸਿੰਘ ਜਿਹੜੇ ਆ ਉਹ ਜੋ ਵੀ ਉਹਨਾਂ ਕੋਲ ਸਪਸ਼ਟੀਕਰਨ ਮਰਿਆਦਾ ਦੇ ਮਸਲੇ ਦੇ ਉੱਤੇ ਜਿਹੜੀਆਂ ਕੁਝ ਪਿਛਲੀਆਂ ਵੀਡੀਓ ਵਾ ਜਾਂ ਸਿੱਖ ਸਿਧਾਂਤਾਂ ਦੇ ਮਸਲੇ ਤੇ ਬੋਲਦਿਆਂ ਕੋਈ ਸਿੱਖ ਸਿਧਾਂਤਾਂ ਦੇ ਖਿਲਾਫ ਗੱਲ ਆ ਰਵੈਤ ਦੇ ਖਿਲਾਫ ਉਹਦੇ ਤੇ ਉਹਨਾਂ ਦੇ ਜਿਹੜੇ ਸਪਸ਼ਟੀਕਰਨ ਦੀ ਲਾਗ ਹੈ ਔਰ ਬੜੇ ਸੋਹਣੇ ਮਹੌਲ ਚ ਗੱਲਬਾਤ ਹੋਈ ਔਰ ਆਪਣਾ ਸੋਹਣਾ ਪੱਖ ਰੱਖ ਕੇ ਇੱਥੇ ਜਾਏ ਸਿੰਚੋਣ ਵਾਲੇ ਜਿਹੜੀ ਗੱਲ ਬਣੀ ਅਖੀਰ ਤੱਕ ਉਹ ਬਿਆਨਬਾਜ਼ੀ ਵਿਵਾਦਕ ਬਿਆਨਬਾਜ਼ੀ ਕਰਦੇ ਰਿਹਾ ਸਤਾ ਸਤਾ ਬਾਰੇ ਜਥੇਦਾਰ ਸਾਹਿਬ ਬਾਰੇ ਗੁਰੂ ਦੀ ਕੋਹਤ ਬਾਰੇ ਉਹ ਗੱਲਤੀ ਬਣੀ ਉਹਨਾਂ ਨੇ ਆਪਣੀ ਉਹਨਾਂ ਨੇ ਕਿਹਾ ਜੀ ਮੈਂ ਮਹਿਸੂਸ ਕਰਦਾ ਭਈ ਮੈਨੂੰ ਇਦਾਂ ਨਹੀਂ ਸੀ ਬੋਲਣਾ ਚਾਹੀਦਾ ਕਾਫੀ ਮਸਲਿਆਂ ਦੇ ਉੱਤੇ ਉਹਨਾਂ ਨੇ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਮਰਪਣ ਦਿਖਾ ਕੇ ਪਰ ਉਹਨਾਂ ਨੇ ਮਹਿਸੂਸ ਕੀਤਾ ਵੀ ਇਹ ਵੀ ਨਹੀਂ ਸੀ ਬੋਲਣਾ ਚਾਹੀਦਾ ਜਿਹੜਾ ਵੀ ਚੱਲ ਰਿਹਾ ਕੋਈ ਨਿਕਲੀ ਆ ਜੀ ਵੀਡੀਓ ਕਿਹੜੇ ਮਾਹੌਲ 'ਚ ਗੱਲਬਾਤ ਹੋਈ ਦੇਖੋ ਜਦ ਲੱਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਆ ਕਿਛ ਕਹੀਆ ਗੁਰੂ ਦਾ ਸਿਧਾਂਤ ਬਹੁਤ ਸੁਖਾਵੇਂ ਮਾਹੌਲ 'ਚ ਗੱਲਬਾਤ ਹੋਈ ਮੇਰਾ ਸੁਭਾਅ ਬੜਾ ਖੁੱਲਾ ਡੁੱਲਾ ਵਾ ਅਗਲੇ ਦੀ ਵੀ ਗੱਲ ਸੁਣੋ ਗੁਰੂ ਦਾ ਸਿਧਾਂਤ ਵੀ ਦੱਸੋ ਜੈਸਾ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੇ ਪਿਛਲੇ ਔਗਣ ਬਖਸ਼ ਲੈ ਪ੍ਰਭ ਅੱਗੇ ਮਾਰਗ ਪਾਵੇ ਇਹ ਗੁਰੂ ਦਾ ਸਿਧਾਂਤ ਹੈ ਭਾਈ ਇਹ ਠੀਕ ਆ ਮੈਂ ਬੜਾ ਸਪਸ਼ਟ ਆਖਿਆ ਉਹਨਾਂ ਨੂੰ ਇਹ ਸਿੱਖ ਰਹਿਤ ਮਰਿਆਦਾ ਉਹਨਾਂ ਨੇ ਮੰਨਿਆ ਵੀ ਇਹ ਸਿੱਖ ਰਹਿਤ ਮਰਿਆਦਾ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਨਹੀਂ ਉਹਨਾਂ ਮੰਨਿਆ ਵੀ ਨਹੀਂ ਆ ਸਿੱਖ ਸਿਧਾਂਤਾਂ ਬਾਰੇ ਸਿੱਖ ਪਰੰਪਰਾਵਾਂ ਬਾਰੇ ਤੁਹਾਨੂੰ ਬਹੁਤਾ ਨਹੀਂ ਪਤਾ ਤੇ ਜਿਹੜੇ ਗੱਲ ਦਾ ਨਹੀਂ ਪਤਾ ਉੱਤੇ ਆਪਾਂ ਨੂੰ ਕਿਉਂਕਿ ਤੁਸੀਂ ਸੀਐਮਓ ਤੋਂ ਫਿਰ ਉੱਥੇ ਨਹੀਂ ਬੋਲਣਾ ਚਾਹੀਦਾ ਉਹਨਾਂ ਨੇ ਫੀਲ ਕੀਤਾ ਵੀ ਉੱਥੇ ਨਹੀਂ ਬੋਲਣਾ ਚਾਹੀਦਾ ਜਿਹੜੀ ਗੱਲ ਦੀ ਸਮਝ ਨਹੀਂ ਆ ਕਿਉਂਕਿ ਧਰਮ ਜਿਹੜਾ ਵਾ ਇਹ ਅੰਦਰ ਦਾ ਮਸਲਾ ਹੈ ਇਹ ਸਾਡੀ ਰੂਹ ਦੀ ਖੁਰਾਕ ਆ ਔਰ ਜਦੋਂ ਰੂਹ ਦੀ ਗੱਲ ਆਉਂਦੀ ਆ ਤੇ ਉਹ ਗੱਲ ਫਿਰ ਦਿਲ ਨੂੰ ਲੱਗਦੀ ਆ ਤੋਂ ਉਹਨਾਂ ਨੇ ਇਹਨਾਂ ਮਸਲਿਆਂ ਦੇ ਉੱਤੇ ਆਖਿਆ ਵੀ ਠੀਕ ਆ ਮੈਂ ਅੱਗੇ ਤੋਂ ਜਿਹੜੇ ਧਾਰਮਿਕ ਸਿੱਖ ਧਰਮ ਦੇ ਖਾਸ ਕਰਕੇ ਆ ਸਿਧਾਂਤ ਦੀ ਗੱਲ ਆ ਮर्यादा ਦੀ ਗੱਲ ਆ ਤੇ ਮੈਂ ਕੋਈ ਵੀ ਇਦਾਂ ਦੀ ਟਿੱਪਣੀ ਨਹੀਂ ਕਰਾਂਗਾ ਪੱਤਰਕਾਰ ਜੀ ਉਹਨਾਂ ਨੂੰ ਸ਼ਜਾ ਨਹੀਂ ਦੇ ਸਕਦੇ ਉਹਨਾਂ ਮੈਂ ਕਰਦਾ ਧਾਰਮਿਕ ਨਹੀਂ ਲਗਾਈ ਜਾ ਸਕਦੀ ਸਿੱਖ ਸਾਹਿਬ ਇਹ ਇਹ ਦੇਖੋ ਹਾਂਜੀ ਸਾਨੂੰ ਕਹਿੰਦੇ ਬੈਗ ਲੈ ਕੇ ਆਏ ਭਰ ਕੇ ਭਰ ਮਾਰ ਬਾਹਰ ਕਿਹਨਾ ਕਰਤਾ ਕਰੀ ਬੈਗਾਂ ਦੀ ਪੀਕ ਬੈਗ ਬਾਹਰ ਤੁਹਾਨੂੰ ਬੈਗ ਨਹੀਂ ਮੈਨੂੰ ਨਹੀਂ ਕੁਝ ਵੀ ਦਿਖਾਇਆ ਹਾਂ ਲੈ ਕੇ ਆਏ ਉਹ ਸਾਡੇ ਜਿਹੜੇ ਇੰਚਾਰਜ ਨੇ ਬਕੀਤਾ ਸਿੰਘ ਜੀ ਸਤਤਰੇ ਉੱਤੇ ਉਹਨਾਂ ਨੂੰ ਉਹਨਾਂ ਨੇ ਦੇ ਦਿੱਤੇ ਔਰ ਮੈਂ ਉਹਨਾਂ ਨੂੰ ਕਿਹਾ ਸੀ ਵੀ ਇਹ ਗੁਰਦੁਆਰਾ ਗੈਜਟਾ ਇਹਦੇ ਵਿੱਚ ਹਰ ਮਹੀਨੇ ਕਿੰਨੇ ਪੈਸੇ ਸ਼੍ਰੋਮਣੀ ਕਮੇਟੀ ਕੋਲ ਗੋਲਕਾਂ ਜਾ ਰਿਹਾ ਕਿੱਥੇ ਕਿੱਥੇ ਆ ਰਿਹਾ ਕਿੱਥੇ ਖਰਚ ਹੋ ਰਿਹਾ ਕੁੱਲ ਜੋੜ ਕਿੰਨਾ ਸਕੂਲਾਂ ਕਾਲਜਾਂ ਦਾ ਖਰਚਾ ਕਿੰਨਾ ਔਰ ਇਹਦੇ ਵਿੱਚ ਇਹਦੇ ਡਿਟੇਲ ਹੁੰਦੀ ਤੁਸੀਂ ਤੁਸੀਂ ਵੀ ਪੜ ਲਓ ਆਪਣੇ ਬੰਦਿਆਂ ਨੂੰ ਵੀ ਦੋ ਕਿ ਦੂਜਾ ਮੈਂ ਇਹ ਸੇਖ ਰਹਿਤ ਮਰਿਆਦਾ ਉਹਨਾਂ ਨੂੰ ਦਿੱਤੀ ਮੈਂ ਕਿਹਾ ਇਹਨੂੰ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਪੜਿਓ ਬਾਕੀ ਅਕਾਲ ਤਖਤ ਸਾਹਿਬ ਨਰਵੈਰਾ ਸਾਰਿਆਂ ਨੂੰ ਗਲੇ ਲਾਉਂਦਾ ਔਰ ਬਹੁਤ ਸੁਖਾਵੇਂ ਚੰਗੇ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ ਔਰ ਉਹ ਸਪਸ਼ਟ ਕਰਕੇ ਗਿਆ ਕਿ ਮੈਂ ਅੱਗੇ ਤੋਂ ਗੁਰੂ ਕੀ ਗੋਲਕ ਇਕ ਸਿਧਾਂਤ ਪਰੰਪਰਾ ਰਵੈਤ ਅਕਾਲ ਤਖਸਬ ਦੀ ਸਰਵੋੱਚਤਾ ਇਸ ਮਸਲੇ ਦੇ ਵਿੱਚ ਇਦਾਂ ਦੀ ਕਦੀ ਅੱਗੇ ਕੋਈ ਟਿੱਪਣੀ ਨਹੀਂ ਬਿਲਕੁਲ 22 ਪਾਵਰ ਸੂਫਾ ਦੇ ਮਾਮਲੇ ਤੇ ਕੋਈ ਗੱਲਬਾਤ ਹੋਈ ਜੀ ਮੁੱਖ ਮੰਤਰੀ ਨਾਲ ਹਾਂਜੀ ਹੋਈ ਉਹਦੇ ਵਿੱਚ ਮੈਂ ਉਹਨਾਂ ਨੂੰ ਆਖਿਆ ਸੀ ਵੀ ਕਈ ਕੰਮ ਹੈ ਤੁਸੀਂ ਕਾਲੀ ਕਰ ਜਾਂਦੇ ਆ ਜਿਵੇਂ ਉਹ ਬੰਗੇ ਵਾਲਾ ਜਿਹੜਾ ਮਸਲਾ ਕਿਉਂਕਿ ਸਾਡੇ ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਔਰ ਗੁਰਦੁਆਰਾ ਸਾਹਿਬ ਨੇ ਉੱਥੇ ਮਹਾਰਾਜ ਦੇ ਪਾਵਨ ਸਰੂਪ ਆ ਬਹੁਤ ਸਾਰੇ ਸਰੂਪ ਉਹ ਵੀ ਆ ਜਿਹੜੇ ਭਾਈ ਚਦਰ ਸਿੰਘ ਜੀਵਨ ਸਿੰਘ ਸ਼ਬਦ ਦੇ ਰਹੇ ਸਾਡੀ ਦਮਦਮੀ ਟਕਸਾਲ ਤੋਂ ਵੀ ਸ਼ਬਦ ਦੇ ਰਹੇ ਕੁਝ ਹੋਰ ਵੀ ਪਰਸਾਂ ਉੱਥੇ ਵੀ ਬਹੁਤ ਸਾਰੇ ਸਰੂਪ ਆ ਫਿਰ ਬਹੁਤ ਸਾਰੇ ਪਿੰਡਾਂ ਦੇ ਤੁਸੀਂ ਸਾਰੇ ਥਾਵਾਂ ਤੇ ਚਲ ਜਓ ਮਹਾਰਾਜ ਦੇ ਸਰੂਪ ਗੁਰਦੁਆਰਾ ਸਾਹਿਬ ਚ ਔਰ ਕਈਆਂ ਨੇ ਰਸੀਦਾ ਨਹੀਂ ਸੰਭੀਆਂ ਹੁੰਦੀਆਂ ਨੰਬਰ ਲੱਗੇ ਹੁੰਦੇ ਆ ਪਰ ਜੇ ਦੀ ਰਸੀਦ ਨਹੀਂ ਆ ਗਈ ਤਾਂ ਮਤਲਬ ਇਹ ਨਹੀਂ ਕਿ ਉਹ ਅਨਧਿਕਾਰਤਾ ਉਹ ਗੁਰਦੁਆਰਾ ਸਾਹਿਬ ਚ ਤੇ ਗੁਰਦੁਆਰਾ ਸਾਹਿਬ ਸੱਚੇ ਪਾਤਸ਼ਾਹ ਦਾ ਹੀ ਸਰੂਪ ਹੋਊਗਾ ਨਾ ਇਹ ਗੱਲਾਂ ਤੇ ਮੇਰੀ ਉਹਨਾਂ ਨਾਲ ਡਿਸਕਸ ਹੋਈ ਕਿ ਆਪਾਂ ਨੂੰ ਕੋਈ ਕਾਲੀ ਨਹੀਂ ਕਰਨੀ ਚਾਹੀਦੀ ਕਿਸੇ ਵੀ ਧਰਮ ਦਾ ਮਸਲਾ ਨਾ ਫਿਰ ਮੈਂ ਪ੍ਰੈਸ ਦੇ ਰਾਈ ਮੈਂ ਸਾਰਿਆਂ ਨੂੰ ਪਹਿਲਾਂ ਵੀ ਕਿਹਾ ਸੀ ਸਰੂਪ ਬਰਾਮਦ ਹੋਗੇ ਬਹੁਤ ਸਾਨੂੰ ਇਹ ਸ਼ਬਦ ਚੁਬਦਾਵਾ ਸਾਡੇ ਜਾਗਤ ਜੋਤ ਗੁਰੂ ਆ ਗੁਰੂ ਗ੍ਰੰਥ ਸਾਹਿਬ ਹਾਂ ਗੁਰਦੁਆਰੇ ਦਾ ਸਰੂਪ ਹੀ ਹੋਣਿਆ ਮਹਾਰਾਜ ਦੇ ਔਰ ਉਹਨਾਂ ਨੇ ਮੇਰੇ ਨਾਲ ਗੱਲ ਵੀ ਕੀਤੀ ਸ਼ਾਇਦ ਤੁਹਾਡੇ ਨਾਲ ਬਾਅਦ ਵੀ ਕੀਤੀ ਵੀ ਉਹ ਕਹਿੰਦੇ ਵੀ ਅਸੀਂ ਚਾਹੁੰਦੇ ਆ ਵੀ ਸਾਨੂੰ ਸਮਝਾ ਦਿੱਤਾ ਜਾਵੇ ਅਸੀਂ ਰਾਬਤਾ ਕਰ ਲਿਆ ਕਰਾਂਗੇ ਸਾਨੂੰ ਨਹੀਂ ਪਤਾ ਹੁਣ ਸਰੂਪ ਮਹਾਰਾਜ ਦੇ ਪਿੰਡਾਂ ਦੇ ਵਿੱਚ ਬਹੁਤ ਨੇ ਗੁਰਦੁਆਰਿਆਂ ਸਾਹਿਬ ਦੇ ਵਿੱਚ ਨੇ ਗੁਰਦੁਆਰਾ ਸਾਹਿਬ ਚ ਮਹਾਰਾਜ ਜਦੋਂ ਗੁਰੂ ਹੀ ਗੁਰੂ ਗ੍ਰੰਥ ਸਾਹਿਬ ਔਰ ਜਿਹੜੀਆਂ ਇਦਾਂ ਦੀਆਂ ਖਬਰਾਂ ਚੱਲਦੀਆਂ ਵਾਂ ਕਈ ਰਿਕਵਰ ਕੀਤੇ ਬਰਾਮਦਗੀ ਕੀਤੀ ਇਹ ਸ਼ਬਦ ਗਲਤ ਆ ਉਹ ਗੁਰੂ ਗ੍ਰੰਥ ਸਾਹਿਬ ਜਿੱਥੇ ਵੀ ਸੱਚਖੰਡ ਚ ਬਿਰਾਜਮਾਨ ਹੁੰਦੇ ਆ ਅਸੀਂ ਸਾਡੀ ਜਾਗਤ ਜੋਤ ਗੁਰੂ ਆ ਤਾਂ ਪ੍ਰੈਸ ਨੂੰ ਵੀ ਇਦਾਂ ਦੇ ਸ਼ਬਦਾਂ ਦਾ ਇਸਤੇਮਾਲ ਜਿਹੜਾ ਨਹੀਂ ਕਰਨਾ ਚਾਹੀਦਾ ਔਰ ਇਹਦੇ ਗੱਲ ਵੀ ਕੀਤੀ ਵੀ ਇਸ ਮਸਲੇ ਤੇ ਸਿਆਸਤ ਨਹੀਂ ਹੋਣੀ ਚਾਹੀਦੀ ਉਹ ਜਿਹੜੀਆਂ ਪ੍ਰੇਮ ਵਾਲੀਆਂ ਰੂਹਾਂ ਵਾਂ ਗੁਰੂ ਨਾਨਕ ਨਾਮ ਲੇਵਾ ਉਹਨਾਂ ਨੂੰ ਦਿਲ ਦੁਖਦੇ ਆ ਔਰ ਇਹਦੇ ਤੇ ਬੜੀ ਵੈਸੇ ਤੇ ਜਦੋਂ ਮਹਾਰਾਜ ਦਾ ਗੱਲ ਹੈਗੀ ਆ ਸੱਚੇ ਪਾਤਸ਼ਾਹ ਦੀ ਤਾਂ ਉਹ ਸ਼ਬਦ ਨਹੀਂ ਵਰਤੇ ਜਾਣੇ ਚਾਹੀਦੇ ਜਿਹੜੇ ਬੇਮਰਿਆਦਾ ਬੇਮर्यादा ਸ਼ਬਦ ਜਿਹੜੇ ਉਹ ਚੁਬਦੇ ਆ ਔਰ ਕਈ ਵਾਰੀ ਬੰਦੇ ਬੋਲਦੇ-ਬੋਲਦੇ ਜਿਹੜੀਆਂ ਤਸ਼ਬੀਹਾਂ ਦੇਈ ਜਾਂਦੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇੱਥੇ ਦੇਣੀ ਨਹੀਂ ਆ ਔਰ ਮਾਫ ਕਰਿਓ ਬਹੁਤੇ ਪੜਦੇ ਨਹੀਂ ਆ ਸਿੱਖ ਧਰਮ ਦੀ ਸਮਝ ਨਹੀਂ ਆ ਸਿਧਾਂਤਾਂ ਦੀ ਸਮਝ ਨਹੀਂ ਆ ਤੋ ਇਹ ਗੱਲ ਹੋਈ ਆ ਉਹਨਾਂ ਨਾਲ ਸਿੰਘ ਸਾਹਿਬ ਜੀ ਉਹਨਾਂ ਨੇ ਕਿਹਾ ਇਹਨੇ ਜਣਾ ਚਲਦੀ ਹੈ ਸਿੰਘਰ ਕੇ ਭਾਈ ਲਾ ਇੱਧਰ ਪੁੱਛ ਲਓ ਕਿ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਸਫਸਤਾ ਬਾਣੀ ਨਹੀਂ ਪਰ ਉਹਦੇ ਪ੍ਰਬੰਧਕਾਂ 'ਚ ਕਮੀਆਂ ਹੋ ਸਕਦੀਆਂ ਨੇ ਜਿਹੜੇ ਬਾਬਤ ਉਹਨਾਂ ਨੂੰ ਸ਼ਿਕਾਇਤਾਂ ਆਈਆਂ ਤੇ ਉਹ ਸ਼ਿਕਾਇਤਾਂ ਦਿੱਖ ਗਈਆਂ ਨੇ ਜੇਕਰ ਕੈਟਰ ਸਪੈਕਟਰ ਸਹੀ ਪਾਇਆ ਜਾਂਦੀ ਹੈ ਤੁਹਾਡੇ ਨੂੰ ਵਿਚਾਰ ਵਾਲੀ ਅਸਲੀ ਤੇ ਦੇਖੋ ਜੀ ਜਿਹੜੀ ਸ਼ਰੂਮਣੀ ਕਮੇਟੀ ਹੈ ਜਦੋਂ ਕੋਈ ਗੱਲਬਾਤ ਕਰਦਾ ਨਾ ਉਹਨੂੰ ਇਥੋਂ ਬਰਖਾਸਤ ਵੀ ਕੀਤਾ ਜਾਵੇ ਬਹੁਤ سارے ਤੁਸੀਂ ਮਾਮਲੇ ਹੋ ਜਿਹੜੇ ਵੇਖਣ ਇਹ ਇੱਕ ਖੁਦਮੁਖਤਿਆਰ ਸਿੱਖ ਸੰਸਥਾ ਹਾਂ ਅਕਾਲ ਤਖਤ ਸਾਹਿਬ ਦੇ ਅੰਡਰ ਆ ਜੋ ਕੋਈ ਮੇਰੇ ਧਿਆਨ ਤੇ ਵੀ ਲੈਂਦਾ ਤੇ ਮੈਂ ਉੱਤੇ ਨਿਗਾਹ ਮਾਰੂੰਗਾ ਕਿਉਂ ਨਹੀਂ ਮਾਰਾਂਗੇ ਜੇ ਕੋਈ ਦੇਖ ਕੇ ਕਹਿਦਾ ਪਰ ਦੇਖਾਂਗੇ ਉਹ ਕੋਈ ਮਸਲਾ ਨਹੀਂ ਆ ਪਰ ਮੈਂ ਫੇਰ ਇਹ ਕਹਿਣਾ ਵਾ 1 ਲੱਖ ਸੰਗਤ ਦਰਬਾਰ ਸਾਹਿਬ ਸਾਡੇ ਗੁਰੂ ਰਾਮਦਾਸ ਪਾਤਸ਼ਾਹ ਦੇ ਉਥੋਂ ਪ੍ਰਸ਼ਾਦਾ ਛੱਕਦੀ ਆ ਔਰ ਦੁਨੀਆ ਭਰ ਦੇ ਵਿੱਚ ਜਦੋਂ ਕੋਵਿਡ-19 ਆਇਆ ਤੇ ਲੰਗਰ ਖੋਲਤੇ ਤੋਂ ਇਹ ਜਿਹੜਾ ਗੁਰੂ ਦਾ ਫਲਸਫਾ ਵਾ ਇਹਨੂੰ ਆਪਾਂ ਖੁੱਲੇ ਦਿਲ ਦੇ ਨਾਲ ਇਹਨੂੰ ਪ੍ਰਵਾਨ ਕਰੀਏ ਤਾਂ ਜਿਹੜਾ ਪੀਐਮ ਨੇ ਕੱਲ 167 ਸਰੂਪ ਬ੍ਰਾਹਮਣਤ ਕਰਨ ਦਾ ਬਿਆਨ ਦਿੱਤਾ ਸੀ ਅੱਜ ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਆ ਉਹਨਾਂ ਨੂੰ ਪੂਰੀ ਡਿਟੇਲ ਸਾਂਝੀ ਕੀਤੀ ਗਈ ਹੈ ਸਰੂਪਾਂ ਦੇ ਸਰੂਪ ਬਾਰੇ ਉਹ ਮੁੱਖ ਪਤਰੀ ਬਿਆਨ ਠੁਠਾ ਦੱਸਿਆ ਗਿਆ ਦੇਖੋ ਮੈਂ ਨਹੀਂ ਸੁਣਿਆ ਕਿਉਂਕਿ ਮੈਂ ਤੇ ਇੱਧਰ ਸੀ ਤੇ ਬਾਕੀ ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਵੀ ਜਿਹੜੇ ਸਰੂਪ ਨੇ ਇਹ ਅਨੰਦ ਘਾਰਤ ਨਹੀਂ ਆ ਪਹਿਲਾਂ ਲੋਕਾਂ ਸਾਡੇ ਆਂ ਯਕੀਨ ਦਾ ਵੀ ਕਿਸੇ ਦੀ ਕੋਈ ਗੁਰੂ ਅੱਗੇ ਅਰਦਾਸ ਪੂਰੀ ਹੋ ਗਈ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਮਹਾਰਾਜ ਦੇ ਸਰੂਪੇ ਟੱਕਰਾਂਗੇ ਉਥੇ ਗੁਰਦੁਆਰਾ ਸਾਹਿਬ 'ਚ ਦਵਾਂਗੇ ਦਾ ਸਰੂਪ ਮਹਾਰਾਜ ਦੇ ਆਉਂਦੇ ਸੀ ਜਦੋਂ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਤਾਂ ਫਿਰ ਬਹੁਤ ਸਾਰੇ ਨਿਯਮ ਕਢੇ ਗਏ ਪੰਜ ਸਿੰਘ ਕੌਣ ਕੇ ਉਹਦੀ ਪੂਰੀ ਡਿਟੇਲ ਲਈ ਜਾਣ ਲੱਗੀ ਇਹ ਜੋ ਕੁਝ ਵੀ ਹੈਗਾ ਨਕੀਆਂ ਨੂੰ ਸਮਝ ਨਹੀਂ ਆ ਉਹ ਕਈ ਤਫਸਰੇ ਕਰਨ ਵਾਲੇ ਜਿਹੜੇ ਉਹ ਆਪਣੇ ਤਫਸਰੇ ਕਰੀ ਜਾਂਦੇ ਆ ਉਹ ਬਿਨਾ ਜਾਂਚ ਤੋਂ ਹੀ ਬੋਲੀ ਜਾਂਦੇ ਆ ਤੋਂ ਮੈਂ ਸਾਰਿਆਂ ਨੂੰ ਇਹ ਕਹਿਣਾ ਵੀ ਆ ਵੀ ਧਰਮ ਦਾ ਮਸਲਾ ਬੜਾ ਨਾਜ਼ੁਕ ਹੁੰਦਾ ਵੀਡੀਓ ਦੀ ਜਾਂਚ ਹੋਏਗੀ ਸੀਐਮ ਸਾਹਿਬ ਕਹਿੰਦੇ ਵੀ ਉਹ ਨਕਲੀ ਹੈ ਤੁਸੀਂ ਆਪਣੀ ਜਾਂਚ ਹਾਂ ਬਿਲਕੁਲ ਹੋਊਗੀ ਜੀ ਸਿੱਖ ਭਾਵਨਾਵਾਂ ਦਾ ਮਸਲਾ ਸਿੱਖ ਸ਼ਰਦਾ ਦਾ ਮਸਲਾ ਗੁਰੂ ਸਾਹਿਬ ਦਾ ਮਸਲਾ ਔਰ ਮੈਂ ਉਹਨਾਂ ਨੂੰ ਆਖਿਆ ਸੀ ਵੀ ਤੁਸੀਂ ਕੋਈ ਦੋ ਲੈਬ ਦੱਸੋ ਉਸ ਤੋਂ ਆਪਾਂ ਜਾਂਚ ਕਰਾ ਲਾਂਗੇ ਸੱਚ ਸਾਹਮਣੇ ਆਉਣਾ ਚਾਹੀਦਾ ਹਾਂਜੀ ਤੁਹਾਡੇ ਵੱਲੋਂ ਕੋਈ ਆਪਣੀ ਲੈਬ ਦੇ ਵਿੱਚ ਵੀ ਚੈਕਿੰਗ ਕਰਵਾਈ ਜਾਵੇ ਬਿਲਕੁਲ ਕਰਵਾਈ ਜਾਵੇ ਬਿਲਕੁਲ ਕਾਨੂੰਨ ਬਾਰੇ ਗੱਲ ਆਈ ਤੁਹਾਡੀ ਜਿਵੇਂ ਕਾਨੂੰਨ ਬੰਨਣਾ ਚਾਹੀਦਾ ਸਖਤ ਕਾਨੂੰਨ ਬੰਨਣਾ ਚਾਹੀਦਾ ਬੇਰੀ ਉਹ ਜਿਹੜੇ ਨੇ ਉਹ ਪਹਿਲਾਂ ਵੀ ਕਹਿ ਚੁੱਕੇ ਨੇ ਮੈਂ ਵੀ ਹਾਲ ਤੱਕ ਸਾਹਿਬ ਤੁਹਾਨੂੰ ਬਹੁਤ ਵਾਰੀ ਕਿਹਾ ਵੀ ਵਧਣਾ ਚਾਹੀਦਾ ਹਾਂ ਮੈਂ ਇਥੇ ਸਪਸ਼ਟ ਕਰੂਗਾ ਗੁਰੂ ਗ੍ਰੰਥ ਸਾਹਿਬ ਲਈ ਵਿਸ਼ੇਸ਼ ਨੂੰ ਗੁਰੂ ਗ੍ਰੰਥ ਸਾਹਿਬ ਜਗਤ ਜੋਤ ਗੁਰੂ ਨੇ ਉਹਦੇ ਲਈ ਵਿਸ਼ੇਸ਼ ਨੂੰ ਵਧਣਾ ਚਾਹੀਦਾ ਔਰ ਆ ਰਹੇ ਨੇ ਸਾਡੇ ਸਿੰਘ ਜਿਹੜੇ ਭਾਈ ਗੁਰਜੀਤ ਸਿੰਘ ਹੁਣੀ ਔਰ ਕਾਫੀ ਲੰਮੇ ਸਮੇਂ ਤੋਂ ਉਹਨਾਂ ਨੇ ਦਰਦ ਹੰਡਾਇਆ ਵਾ ਔਰ ਪੰਜਾਬ ਹਰ ਸੇਖ ਹੀ ਚਾਹੁੰਦਾ ਹੈ ਵਿਸ਼ੇਸ਼ ਕਾਨੂੰਨ ਗੁਰੂ ਗ੍ਰੰਥ ਸਾਹਿਬ ਲਈ ਵਿਸ਼ੇਸ਼ ਕਾਨੂੰਨ ਇਹ ਹੋਣਾ ਚਾਹੀਦਾ ਜੀ ਇਹ ਤੇ ਵੇਖੋ ਆਉਣ ਵਾਲੇ ਸਮੇਂ ਦੱਸੋ ਜੀ ਸਰ ਡਾਕਟਰ ਇਸ਼ਰ ਸਿੰਘ ਦੀ ਜਾਂਚ ਰਿਪੋਰਟ ਬਾਰੇ ਵੀ ਗੱਲਬਾਤ ਹੋਈ ਹੋਈ ਆ ਨਹੀਂ ਹੋਈ ਨੇ ਮੇਰੀ ਜਾਨ ਤੇ ਮੋਰਪੰਮਪਲਾ ਸਕੂਲ ਲੈ ਕੇ ਗੱਲਬਾਤ ਹੋਈ ਉਹ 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 ਸਿੰਘ ਸਾਹਿਬ ਤੁਸੀਂ ਪਿਛਲੀ ਵਾਰੀ ਜ਼ਿਕਰ ਕੀਤਾ ਸੀ ਕਿ ਪੁਰਦਾਸ ਸਿੰਘ ਨੂੰ ਨੂੰ ਨਵੇਂ ਬਣਾਇਆ ਜਾ ਸਕਦਾ ਤੇ ਕੋਈ ਦੱਸਦਾ ਹੈ ਕੋਲ ਬੰਦ ਸਮਝ ਬਣ ਗੋ ਦੇਖੋ ਜੀ ਬਾਈ ਤੇ ਮੈਂ ਰੱਬ ਅੱਗੇ ਅਰਦਾਸ ਕਰਦਾ ਤੇ ਇਹ ਸਰਕਾਰ ਸਰਕਾਰ ਵਾਲੇ ਕੰਮ ਕਰੇ ਕਿਸੇ ਦੇ ਧਰਮ ਵਿੱਚ ਦਖਲ ਨਾ ਦੇਵੇ ਸਿਧਾਂਤਾਂ ਦੇ ਗੋਲਟ ਨਾ ਬੋਲੇ ਸਾਨੂੰ ਲੋੜੀ ਨਾ ਪਵੇ ਅਰਦਾਸ ਸਾਹਿਬ ਪਰ ਕੀ ਅਕਾਲ ਤਖਸਾਲ ਅਕਾਲ ਤਖਸਾਲ ਸਰਵੋੱਚ ਅੱਜ ਉਹਨਾਂ ਨੇ ਪ੍ਰਵਾਨ ਕੀਤਾ ਹੈ ਬੜੇ ਕੁਲਦਲੀ ਨਾਲ ਕੀਤਾ ਵੀ ਸਾਡਾ ਸਿਰ ਝੁਕਦਾ ਹਰ ਇਥੇ ਹਰ ਇੱਕ ਨੂੰ ਝੁਕਣਾ ਹੀ ਪਊਗਾ ਬੰਦੇ ਹੁੰਦੇ ਜਾਂਦੇ ਰਹਿਣਗੇ ਪਰ ਜਿਸ ਅਕਾਲ ਤੱਕ ਸਾਬ ਲਈ ਸਾਡੀਆਂ ਲੱਖਾਂ ਸ਼ਹਾਦਤਾਂ ਆਗੀਆਂ ਉਸ ਅਕਾਲ ਤੱਕ ਸਾਬ ਲਈ ਸਾਡਾ ਰੋਮ ਰੋਮ ਰਿਣੀ ਆ ਤੇ ਰਊ ਸੇਖ ਸਭਾ ਜਾਨਣਾ ਚਾਹੁੰਦੀ ਹੈ ਕਿ ਉਹ ਪਕਿਤ ਥਿਕਨੇ ਠੀਕ ਹੈ ਨੰਦੋਂ ਤੱਕ ਆਏ ਹੋਈ ਜਾ ਸਕਦੇ ਆ ਤਾਂ ਡਾਕੀ ਨਾ ਮਾ ਤੁਸੀਂ ਇੱਥੇ ਆਏ ਹੋ ਇਹ ਸਕਤਰੇ ਤਾਂ ਆਏ ਹੋ ਅਕਾਲ ਤੱਕ ਸਾਬ ਤੇ ਜਾ ਸਕਦੇ ਹੋ ਨਹੀਂ ਤਸੀਲ ਤੇ ਜਾ ਸਕਦੇ ਆ ਮੈਂ ਇੱਕ ਮਿੰਟ ਪਹਿਲਾਂ ਪਹਿਲਾਂ ਮੈਂ ਸਮਝ ਗਿਆ ਬਸ ਇਹ ਹੋਈ ਜਵਾਬ ਇੱਥੇ ਇੱਥੇ ਮੇਰੇ ਕੋਲ ਬਹੁਤ ਸੱਚੇ ਮਿੱਤਰ ਆ ਸਾਰੇ ਪ੍ਰੈਸ ਵਾਲੇ ਮਿੱਤਰ ਹੀ ਆਪਣੇ ਆਉਂਦੇ ਨੇ ਗੱਲਬਾਤ ਹੁੰਦੀ ਹੈ ਕਿਸੇ ਵੀ ਮਸਲੇ ਦੇ ਉੱਤੇ ਕਿਸੇ ਨੂੰ ਪੁੱਛਿਆ ਜਾ ਸਕਦਾ ਅਸਲ ਤੌਰ ਤੇ ਲੋਕ ਵੀ ਆਉਂਦੇ ਨੇ ਸੁਤੰਤਰ ਦੇ ਲੋਕ ਵੀ ਆਉਂਦੇ ਨੇ ਆਪਣੇ ਮਸਲੇ ਦੇ ਨਾਲ ਗੱਲਬਾਤ ਕਰਦੇ ਨੇ ਪਾ ਪਤੂ ਤਾ ਜਾਓ ਉਸ ਤਰਾ ਦਾ ਸਾਰੇ ਤਰਾ ਦਾ ਮੇਰ ਦਿਓ ਨਹੀਂ ਪਕਾ ਸਕਦਾ ਦੇਖੋ ਦੇਖੋ ਮੇਰੀ ਇੱਕ ਗੱਲ ਸੁਣੋ ਅਕਾਲ ਤਖਤ ਸਾਹਿਬ ਦੀ ਫਸੀਲ ਆ ਜਿਹੜੀ ਉਥੇ ਰਹਿਤਵਾਨ ਸਿੱਖ ਜੰਦੇ ਪਰ ਇਹ ਦਫਤਰ ਆ ਠੀਕ ਆ ਇੱਥੇ ਤੁਸੀਂ ਵੀ ਗੱਲਬਾਤ ਕਰ ਹੀ ਰਹੇ ਹੋ ਨਾ ਬਹੁਤ ਸਾਰੇ ਸਾਡੇ ਸਿੱਖ ਭਰਾਓ ਜਿਵੇਂ ਸੁਖਤਾਨ ਸਿੰਘ ਜੀ ਤੁਸੀਂ ਕੇਸ ਨਹੀਂ ਰੱਖੇ ਹੋਏ ਸਿੱਖਾਂ ਦੇ ਪੁੱਤੋਂ ਰਾਗੇ ਉਹਨਾਂ ਇੱਥੇ ਉਹੀ ਗੱਲਬਾਤ ਕਰ ਰਹੇ ਆ ਤੇ ਉਹਨਾਂ ਨੂੰ ਕੀ ਗੱਲਬਾਤ ਕੋਈ ਨਹੀਂ ਕਰ ਸਕਦੇ ਕਰਨੀ ਸੈਂਕ ਸਰ ਸਿਕਸ ਸਰ ਜਿਹੜੇ ਸਾਡੇ ਅੰਮੀਆ ਵੀਰ ਤੋਂ ਸਿੱਧਾ ਕਾਲ ਆਇਆ ਹੋਇਆ ਹੈ 85 ਤੋਂ 70 ਦਾ ਕਾਲ 2400 ਤੋਂ 7000 ਕਿੰਨਾ ਸੰਖਿਆ ਵੀ ਨਾ ਕੋਲ ਮੈਂ ਜਵਾਬ ਦੇਤਾ ਤੁਹਾਨੂੰ ਉਹਦਾ ਉਹੀ ਆਏ ਉਹਨਾਂ ਇੱਥੇ ਬਹੁਤ ਸਾਰੇ ਦੂਸਰੇ ਵੀ ਆਏ ਨੇ ਉਹ ਕਿੰਨੀਆਂ ਵੀਡੀਓ ਤੁਹਾਡੇ ਤੱਕ ਪਹੁੰਚੀਆ ਤੇ ਕਿਹੜੇ ਮਾਧਿਅਮ ਰਾਹੀਂ ਪਹੁੰਚੀਆਂ ਸੀਗੀਆਂ ਮਾਧਿਅਮ ਤੇ ਸੋਸ਼ਲ ਮੀਡੀਆ ਹੀ ਆ ਜੀ ਪਰ ਜਿੱਥੇ ਸ਼ਿਕਾਇਤਾਂ ਆਈਆਂ ਅਕਾਲ ਤਖਤ ਸਾਹਿਬ ਤੇ ਮੇਲ ਆਈਆਂ ਸ਼ਿਕਾਇਤਾਂ ਆਈਆਂ ਜ਼ਿੰਮੇਵਾਰ ਤੇਰਾ ਵੱਲੋਂ ਕੋਈ ਨਹੀਂ ਆ ਸਲਾਰੀਆ ਜੀ ਮੈਂ জানা ਚਾਹ ਰਹੀ ਕਿ ਅਕੀ ਅਮੋਂ ਤੋਂ ਘਈਆ ਕਾਰਨ ਕਿ ਜਿੱਤੀ ਚਾਹ ਦੇਖੋ ਪੰਥ ਨੂੰ ਆਦੇਸ਼ ਕੀਤਾ ਜਾ ਸਕਦਾ ਇਸੇ ਵੀ ਬੰਦੇ ਦੇ ਪ੍ਰਤੀ ਪੰਥ ਨੂੰ ਦੇਸ਼ ਕੀਤਾ ਜਾ ਸਕਦਾ ਕਿ ਉਹ ਉਹਨਾਂ ਦੇ ਨਾਲ ਕਿਹੋ ਜਿਹਾ ਵਿਹਾਰ ਕਰੇ ਵੰਤ ਨੂੰ ਦੇਸ਼ ਕੀਤਾ ਜਾ ਪਿਛਲੇ ਸਮੇਂ ਚ ਹੋਇਆ ਅੱਜ ਮੁੱਖ ਮੰਤਰੀ ਆਏ ਜੀ ਆਪਣਾ ਸਪਸ਼ਟੀਕਰਨ ਜ਼ੁਬਾਨੇ ਵੀ ਲਿਖਤੀ ਵੀ ਦੇ ਕੇ ਗਏ ਔਰ ਫੰਡ ਵੀ ਦੇ ਕੇ ਗਏ ਜਿਹੜੀ ਦਸਤਾਵੇਜ਼ ਹਨ ਕਿ ਜੇਕਰ ਅਕਾਲਤਿਕ ਸਰਕਾਰ ਬਤਸਰੀਤ ਸਪਸ਼ਟ ਨਹੀਂ ਹੁੰਦਾ ਤਾਂ ਸਮਾਂ ਨਹੀਂ ਹੋ ਦੇਗੀ ਦੁਬਾਰਾ ਵੀ ਬੁਲਾਇਆ ਜਾ ਸਕਦਾ ਸਪਸ਼ਟੀਕਰਨ ਇਹ ਮੈਨੂੰ ਲੱਗਦਾ ਲੋੜ ਨਹੀਂ ਕਿਉਂਕਿ ਚੰਗੇ ਮਾਹੌਲ ਚ ਗੱਲ ਹੋਈ ਆ ਆਪਣਾ ਸਪਸ਼ਟੀਕਰਨ ਦੇ ਗਏ ਨੇ ਓ ਬਾਕੀ ਅਗਲੇ ਪੰਨ ਸਿੰਘ ਸਾਹਿਬਾਂ ਦੀ ਇਕਤਰਤਾ ਦੇ ਵਿੱਚ ਉਹਨੂੰ ਵਿਚਾਰਨਾ ਕਿ ਬਾਕੀ ਮੈਂ মিডিਏ ਦੇ ਰਾਹੀਂ ਸਭ ਨੂੰ ਇੱਕ ਅਪੀਲ ਜ਼ਰੂਰ ਕਰਦਾ ਅ ਜਿਹੜੇ ਮਸਲੇ ਤੇ ਆਪਾਂ ਕਹਿ ਦਿੰਨੇ ਆਂ ਵੀ ਉਹਦੀ ਚਰਚਾ ਜਿਹੜੀ ਆ ਰਾਜਨੀਤੀ ਨਾ ਕੀਤੀ ਜਾਵੇ ਤਾਂ ਮੇਰੇ ਇਹ ਇਹੋ ਹੀ ਆ ਵੀ ਉੱਤੇ ਸਾਨੂੰ ਥੋੜਾ ਜਿਹਾ ਉੱਤੋਂ ਸੰਕੋਚ ਕਰਨੀ ਚਾਹੀਦੀ ਕਈ ਬੰਦੇ ਉਹ ਵੀ ਬਾਰੇ ਜਾਂਦੇ ਜਿਨ੍ਹਾਂ ਨੂੰ ਅਕਾਲ ਤੱਕ ਸਭ ਤੋਂ ਅ ਕੋਈ ਨਾ ਕੋਈ ਮਿਲਿਆ ਹੁੰਦਾ ਵੀ ਇਹ ਪੰਥ ਦੇ ਉਲਟ ਉਹ ਫਿਰ ਸਾਡਾ ਮੂੰਹ ਚੜਾਇਆ ਜਾਂਦਾ ਸਿੱਖਾਂ ਦਾ ਆਮ ਸਿੱਖੇ ਨੂੰ ਮਹਿਸੂਸ ਕਰਦਾ ਇਹ ਗੁਰੂ ਨਾਨਕ ਪਾਤਸ਼ਾਹ ਦਾ ਧਰਮ ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਧਨ ਪਿਆਰ ਮੁਹੱਬਤ ਇਤਿਪਾਕ ਗੁਰੂ ਨੇ ਸਿਖਾਇਆ ਪ੍ਰੇਮ ਪਿਆਰ ਦੇ ਨਾਲ ਰਹੀਗੇ ਸਿੱਖ ਕੌਮ ਵਿਲੱਖਣ ਕੌਮ ਆ ਇਹਦੇ ਸਿਧਾਂਤ ਵੱਖਰੇ ਆ ਅਕਾਲ ਤਖ ਸਾਬ ਸਰਵੋੱਚ ਆ ਤੋਂ ਸਰਕਾਰਾਂ ਆਪਣੇ ਕੰਮ ਕਰਨ ਸਿੱਖ ਸੰਸਥਾਵਾਂ ਆਪਣੇ ਕੰਮ ਕਰਨ ਜੀਆਂ ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਤੇ ਗੁਰੂ ਪਾਤਸ਼ਾਹ ਦਾ ਸਾਰੇ ਧਰਮ ਦਾ ਦਰਕਰਨ ਕਰਨਾ ਜੀ ਉਹ ਇਹ ਕਹਿੰਦੇ ਕਿ ਇੱਕ ਵਿਦਵਾਨ ਸਿੱਖਿਆ ਕੁਤਬ ਨਾਲ ਨਿਯੁਕਤੀ ਕਰਨਾ ਅੱਗੇ ਤੋਂ ਇਹ ਜੀ ਕੋਈ ਗਲਤੀ ਨਾ ਹੋਵੇ ਤਾਂ ਜੋ ਜਿਨ੍ਹਾਂ ਨੂੰ ਸਿਧਾਂਤਕ ਸਿੱਖ ਕਰਕੇ ਸਦਨ ਦੀ ਮर्यादा ਪਤਾ ਹੋਵੇ ਮੈਨੂੰ ਤੁਹਾਡੀ ਸਮਝ ਨਹੀਂ ਲੱਗੀ ਕੀ ਕਰ ਰਹੇ ਹੋ ਕਿਸ ਮੁੱਖ ਮੰਤਰੀ ਸਾਹਿਬ ਨੂੰ ਸਲਾਹ ਦੋਗੇ ਕਿ ਨਾਲ ਆਪਣੇ ਇੱਕ ਨਿਯੁਕਤੀ ਕਰਨਾ ਮੈਂ ਦੇਖੋ ਉਹ ਮੇਰੀ ਹੋਈ ਗੱਲ ਉਹ ਉਹ ਕਹਿੰਦੇ ਅਸੀਂ ਮਤਲਬ ਅੱਗੇ ਤੋਂ ਨਹੀਂ ਬੋਲਾਂਗੇ ਜਿਹੜੇ ਬੜੇ ਸਿੱਖਾਂ ਦੇ ਇੰਟਰਨਲ ਮਸਲੇ ਨਹੀਂ ਬੋਲਾਂਗੇ ਉਹ ਬੋਲ ਗਏ ਨੇ ਉਹਨਾਂ ਨੇ ਕਿਹਾ 328 ਪਾਉਂਡ ਦਾ ਉੱਪਰ ਜਿਹੜਾ ਮਸਲਾ ਉਹ ਚਾਹੁੰਦੇ ਨੇ ਕਿ ਠਰਾਇ ਦਿੱਤੀ ਨਾਵੇ ਦੀ ਜਿਹੜੀ ਗੁਬਦਾ ਖਤਮ ਹੋ ਜਾਵੇ ਚਲੋ ਹੁੰਦਾ ਸਭ ਤੋਂ ਚੰਗੀ ਗੱਲ ਹੈ ਜੇ ਮੈਂ ਤੇ ਆਪ ਕਹਿੰਨਾ ਹਰ ਸਿੱਖ ਚਾਹੁੰਦਾ ਇਹ ਤੇ ਕਿ ਰਾਜਨੀਤੀ ਨਾ ਹੋਵੇ ਸਿੱਖਾਂ ਵਿੱਚ ਮੇਰੇ ਵੀ ਤੁਹਾਡੇ ਕੋਲ ਸਿੱਖ ਵਾਰਾਂ ਕੋਈ ਮਦਦ ਦਿੱਤੀ ਕੋਈ ਹਾਜ਼ਰ ਹੋਦਾ ਜਿੱਥੇ ਵਿਆਹ ਨਾਲ ਵੀ ਉਹਨਾਂ ਨੇ ਕਹਿੰਦੇ ਉਹ ਸਿੱਖ ਪਰਨ ਹਾਂਜੀ ਤੇ ਆ ਸਲਾਹ ਦੇ ਕੇ ਮੰਨ ਕੀਤਾ ਸੀ ਇਹਨਾਂ ਸਾਹਬ ਨੇ ਉਹ ਮੈਂ ਤੇ ਪਹਿਲਾਂ ਵੀ ਸਲਾਹ ਦਿੱਤੀ ਹੈ ਇਹਨਾਂ ਨੂੰ ਤਾਂ ਮੈਂ ਮੀਡੀਆ ਰਾਈ ਵੀ ਦੱਲਾ ਸਾਬਤ ਸੂਰਤ ਦਸਤਾਰ ਸਿਰਾ ਇਹ ਸਾਡੀ ਪਛਾਣ ਸਾਹੀ ਅਰਦਾਸ ਚ ਪੜਦੇ ਆ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜੇ ਆਰਿਆ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਸੰਭਾਲੀ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸੁਆਸਾ ਨਿਭਾਈ ਹਰ ਬੱਚਾ ਜਿਹੜਾ ਸਿੱਖ ਪਰਿਵਾਰ ਚ ਪੈਦਾ ਹੋਇਆ ਉਹਨੂੰ ਸਰਦਾਰ ਬਣਨਾ ਚਾਹੀਦਾ ਗੁਰੂ ਨੇ ਸਰਦਾਰੀ ਬਖਸ਼ੀ ਅਤੇ ਮਾਣ ਕਰਨਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ